ਹਾਂਜੀ ਮਿੱਤਰੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਘੈਂਟ ਜੱਸ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਜੀ ਮਿੱਤਰੋ, ਅਸੀਂ ਚੱਲੇ ਹਾਂ ਭਾਈ ਮੰਝ ਸਾਹਿਬ ਜੀ ਦੇ ਮੇਲੇ ਤੇ ਸ਼੍ਰੀ ਹਰਗੋਬਿੰਦਪੁਰ। ਤੇ ਮੇਲਾ ਲੱਗਦਾ ਹਰ ਸਾਲ, ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ ਵਾ ਤੇ ਹੁਣ ਵੀ ਅੱਜ ਚੱਲੇ ਹਾਂ ਮੇਲੇ ਚੱਲੇ ਹਾਂ। ਆਪਣਾ ਯਾਰ ਦੋਸਤ ਇੱਕ ਰਾਸਤੇ 'ਚ ਆ, ਉਹਨੂੰ ਨਾਲ ਲੈ ਕੇ ਤੇ ਅਸੀਂ ਚੌ ਚਾਰ ਜਣਿਆਂ ਨੇ ਜਾਣਾ, ਮੇਲੇ ਚੱਲੇ ਅਸੀਂ। ਤੇ ਬਾਕੀ ਤੁਹਾਨੂੰ ਸਾਰਾ ਇੰਜੋਇਮੈਂਟ, ਮੇਲੇ ਦੇ ਨਜ਼ਾਰਾ ਦਿਖਾਉਂਦੇ ਹਾਂ, ਗੁਰੂ ਮਹਾਰਾਜ ਦੇ ਘਰ ਦੀਆਂ ਰੌਣਕਾਂ, ਸਾਰਾ ਕੁਛ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ। ਮਿਲਦੇ ਹਾਂ ਜੀ, ਓਕੇ ਜੀ।
ਭਾਈ ਮੰਝ ਸਾਹਿਬ ਕੇ ਬਾਬਾ ਮੰਝ?
ਉਹੀ ਭਾਈ ਮੰਝ, ਬਾਬਾ ਮੰਝ, ਇੱਕੋ ਹੀ ਆ।
ਬਾਬਾ ਮੰਝ, ਭਾਈ ਮੰਝ।
ਹਾਂ, ਇੱਥੋਂ ਸਟਾਰਟ ਕਰਦੇ ਆ, ਮਾੜਾ ਜਿਹਾ ਅੱਗੇ ਕਰ ਦੇਣਾ ਵਾ।
ਬੈਠਾ ਸਹੀ ਆ ਓਏ, ਬੈਠਾ ਸਹੀ ਆ।
ਹਾਂਜੀ ਚਲੋ ਅਸੀਂ ਜਾ ਰਹੇ ਹਾਂ ਫਿਰ, ਹੁਣ ਜਾਂਦੇ ਪਏ ਹਾਂ। ਜਾ ਕੇ ਉੱਥੇ ਬਾਕੀ ਦਾ ਮਾਹੌਲ ਚਾਲ ਤੁਹਾਨੂੰ ਉੱਥੇ ਪਹੁੰਚ ਕੇ ਸਾਰਾ ਕੁਝ ਦਿਖਾਉਂਦੇ ਹਾਂ ਅਸੀਂ। ਠੀਕ ਹੈ ਜੀ, ਚਲੋ ਜੀ ਮਿਲਦੇ ਹਾਂ ਮੇਲੇ 'ਤੇ ਜਾ ਕੇ। ਹਾਂਜੀ ਮਿੱਤਰੋ, ਲਓ ਜੀ ਅਸੀਂ ਪਹੁੰਚ ਗਏ ਹਾਂ ਮੇਲੇ ਸ਼੍ਰੀ ਹਰਗੋਬਿੰਦਪੁਰ। ਰਾਹ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਭੀੜ ਸੀ, ਇਸ ਕਰਕੇ ਰਾਹ ਦੇ ਵਿੱਚ ਮਤਲਬ ਵੀਡੀਓ ਸ਼ੂਟ ਨਹੀਂ ਕੀਤੀ ਅਸੀਂ। ਅਤੇ ਅਸੀਂ ਹੁਣ ਪਹੁੰਚ ਗਏ ਹਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ। ਅਤੇ ਆਹ ਵੀਰ ਭਰਾ ਆਪਣਾ ਇੰਦਰ, ਹੁਣ ਸਾਡੇ ਜਿਹੜੇ ਨਾਲ ਸੀ ਮੇਰੇ ਯਾਰ ਦੋਸਤ ਸੀ ਜਿਹੜੇ ਸਾਡੇ ਨਾਲ ਹਨੀ ਅਤੇ ਇੰਦਰ, ਉਹ ਅੱਗੇ ਅੱਗੇ ਸੀ। ਅਸੀਂ ਹੁਣ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ। ਉਹ ਪਤਾ ਨਹੀਂ ਦੂਸਰੀ ਸਾਈਡ ਚੱਲ ਗਏ ਆ, ਉਹਨਾਂ ਨੇ ਮੋਟਰਸਾਈਕਲ ਪਾਰਕ ਕਰਤਾ ਵਾ, ਸਾਡਾ ਰਹਿ ਗਿਆ ਸੀ। ਅਸੀਂ ਹੁਣ ਉਹਨਾਂ ਨੂੰ ਲੱਭਣ ਡੇ ਹਾਂ, ਉਹਨੂੰ ਲੱਭਦੇ ਲੱਭਦੇ ਹੁਣ ਦੂਸਰੀ ਸਾਈਡ ਜਾ ਰਹੇ ਹਾਂ। ਅਸੀਂ ਚੱਲੇ ਹਾਂ ਹੁਣ, ਜਾ ਕੇ ਵੇਖਦੇ ਹਾਂ ਕਿੱਧਰ ਗਏ ਆ ਕਿੱਧਰ ਨਹੀਂ। ਬਾਕੀ ਤੁਸੀਂ ਵੇਖ ਸਕਦੇ ਮਾਹੌਲ ਚਾਲ, ਬਾਬੇ ਦੀ ਕਿਰਪਾ ਨਾਲ ਵੇਖੋ ਰਾਹ ਰੋਡ ਪੂਰਾ ਜਾਮ ਹੋਇਆ ਪਿਆ ਵਾ, ਇੰਨੀ ਜ਼ਿਆਦਾ ਭੀੜ ਆ, ਸੰਗਤ ਬਹੁਤ ਬਹੁਤ ਹੀ ਵੱਧ ਚੜ੍ਹ ਕੇ ਸੰਗਤਾਂ ਆਈਆਂ ਹੋਈਆਂ ਵਾ ਗੁਰੂ ਦੇ ਘਰ। ਬਾਕੀ ਤੁਹਾਨੂੰ ਸਾਰਾ ਮਾਹੌਲ ਚਾਲ ਵਿਖਾਉਂਦੇ ਹਾਂ, ਵੇਖੀ ਜਾਇਓ ਤੁਸੀਂ ਅੱਗੇ ਅੱਗੇ ਸਾਰੀ ਅਪਡੇਟ, ਸਾਰਾ ਨਜ਼ਾਰਾ ਤੁਹਾਨੂੰ ਦਿਖਾਵਾਂਗੇ ਮੇਲੇ ਦਾ ਅੱਜ ਬਾਬਾ ਮੰਝ ਸਾਹਿਬ ਜੀ ਦਾ ਮੇਲੇ 'ਤੇ। ਅਤੇ ਕਬੱਡੀ ਜਿਹੜੀ ਕਬੱਡੀ ਬਾਬੇ ਦੀ ਜੀ, ਅਸੀਂ ਆ ਗਏ ਹਾਂ ਕਬੱਡੀ ਵਾਲੀ ਗਰਾਊਂਡ ਦੇ ਕੋਲ। ਇੱਧਰ ਤੁਸੀਂ ਵੇਖ ਸਕਦੇ ਨਜ਼ਾਰਾ ਸਾਰਾ ਕਿੱਡਾ ਵਧੀਆ ਹੋਇਆ। ਬਾਕੀ ਆ ਸਾਈਡ 'ਤੇ ਵੀਰ ਭਰਾ ਆਪਣੇ ਜਿਹੜੇ ਆ ਸਾਰੇ ਬੈਠੇ ਕਬੱਡੀ ਤੇ, ਆਹ ਦੇਖੋ ਖੜ੍ਹ ਖੜ੍ਹ ਕੇ ਕਬੱਡੀ ਦੇਖਣ ਡੇ। ਅੰਦਰ ਬਾਹਰ ਉਹਦੇ ਕਬੱਡੀ ਹੋ ਰਹੀ ਆ, ਕਬੱਡੀ ਦੇ ਮੈਚ ਚੱਲਣ ਡੇ ਆ ਬਹੁਤ ਹੀ ਵਧੀਆ ਵਧੀਆ। ਅਤੇ ਜਿਹੜੇ ਸਾਡੇ ਨਾਲ ਆਏ ਸੀ ਉਹ ਦੂਸਰੀ ਸਾਈਡ ਚੱਲ ਗਏ, ਉਹ ਉਹਨਾਂ ਨੇ ਮੋਟਰਸਾਈਕਲ ਜਮ੍ਹਾਂ ਕਰਾ ਲਿਆ, ਅਸੀਂ ਸਾਈਡ 'ਤੇ ਆ ਗਏ ਪਹਿਲਾਂ। ਅਤੇ ਅਸੀਂ ਹੁਣ ਉਹਨਾਂ ਨੂੰ ਫੋਨ ਲਾਉਣ ਡੇ ਹਾਂ, ਚੱਲੇ ਹਾਂ ਉਹਨਾਂ ਦੇ ਵੱਲ। ਹਾਂਜੀ, ਬਾਕੀ ਤੁਸੀਂ ਵੇਖ ਸਕਦੇ ਨਜ਼ਾਰਾ ਕਿੱਡਾ ਵਧੀਆ, ਮੌਸਮ ਹੈ ਘੈਂਟ ਹੋਇਆ ਪਿਆ। ਥੋੜ੍ਹਾ ਜਿਹਾ ਮੀਂਹ ਪੈ ਗਿਆ, ਮੀਂਹ ਪੈਣ ਕਰਕੇ ਮੌਸਮ ਜਿਹੜਾ ਬਹੁਤ ਹੀ ਵਧੀਆ ਹੋ ਗਿਆ।
ਵੈਸੇ ਉਹ ਤਾਂ ਗਰਮੀ ਤਾਂ ਬੜੀ ਜ਼ਿਆਦਾ ਸੀ, ਪਰ ਮੀਂਹ ਪੈਣ ਦੇ ਕਾਰਨ ਵਧੀਆ ਹੋ ਗਿਆ ਮੌਸਮ, ਸਹੀ ਹੋ ਗਿਆ ਨਜ਼ਾਰਾ, ਮਤਲਬ ਮੇਲਾ ਵੇਖਣ ਵਾਲਾ ਹੋ ਗਿਆ ਮੌਸਮ। ਕਿ ਵੇਖ ਸਕਦੇ ਵੀਰ ਭਰਾ ਕਿੱਦਾਂ ਲਹਿਰਾਂ ਬਹਿਰਾਂ ਨਜ਼ਾਰੇ ਲੈਣ ਡੇ ਆ, ਮਜ਼ੇ ਨਾਲ ਮਸਤੀ। ਹੁਣ ਅਸੀਂ ਚੱਲੇ ਹਾਂ ਉਹਨਾਂ ਵੱਲ ਨੂੰ, ਉਹਨਾਂ ਵੱਲ ਜਾਵਾਂਗੇ, ਫਿਰ ਜਾ ਕੇ ਤੁਹਾਨੂੰ ਉਹਨਾਂ ਨੂੰ ਮਿਲਦੇ ਹਾਂ, ਦੇਖਦੇ ਹਾਂ ਕਿੱਥੇ ਆ। ਬਾਕੀ ਤੁਹਾਨੂੰ ਸਾਰਾ ਕੁਛ ਮਿਲ ਕੇ ਮੋਟਰਸਾਈਕਲ ਲਾ ਕੇ ਫਿਰ ਪਾਰਕ ਦੇ ਵਿੱਚ ਫਿਰ ਤੁਹਾਨੂੰ ਮਤਲਬ ਦਿਖਾਉਂਦੇ ਹਾਂ ਆਪਣਾ ਸਾਰਾ ਮੇਲੇ ਦਾ ਨਜ਼ਾਰਾ। ਹੁਣ ਚੱਲੇ ਅਸੀਂ ਉਹਨਾਂ ਦੇ ਵੱਲ। ਓਕੇ।
ਯਾਰ ਗੁਰਦੁਆਰੇ ਕੀ ਕਰਨ ਗਏ ਆ ਇਹ?
ਉਹ ਮੋਟਰਸਾਈਕਲ ਲਾਉਣ ਹੀ ਗਏ, ਹੋਰ ਕਿੱਧਰ ਜਾਣਾ ਉਹਨਾਂ?
ਤੇ ਥੱਲੇ ਮਾਮਾ ਮੋਟਰਸਾਈਕਲ ਪਰੇ ਜਮਾ ਹੁੰਦੇ ਸੀ, ਉੱਥੇ ਕਰਾਉਂਦੇ ਆ।
ਉਹ ਸਾਲਿਆ ਅੰਦਰ ਜਾ ਕੇ ਕਰਾ ਕੇ ਆਏ, ਕੀ ਪਤਾ ਕਿੱਥੇ ਉਹ। ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ, ਗਰਮੀ ਤੇ ਨਾ ਮਾਰ। ਚਾੜ ਦੇ ਅੰਦਰ ਨੂੰ।
ਐਨੂੰ ਓਏ ਆ ਉਹ ਗਾੜੀ ਸਾਲਿਆ ਵੇ।
ਆਹੋ ਆਹੋ, ਅਗਲੇ ਰਾਹ ਤੋਂ ਪਛਾਣ ਲਈ ਮਾੜੇ ਜਿਹੇ, ਵੇਖ ਲਈ।
ਵੇਲ ਨਹੀਂ ਆ, ਨਹੀਂ ਤੇ ਦੂਰ ਦੇਖ ਜਾਣਾ ਵਾ। ਚਿੱਟੀ ਟੀ ਸ਼ਰਟ ਪਾਈ ਆ।
ਮੈਂ ਤੇ ਵੇਖਣ ਹੀ ਡਿਆ ਵਾਂ।
ਇੱਧਰ ਨੂੰ ਵੀ ਨੀ ਸਾਲੇ ਚੱਲ ਗਏ। ਲੰਗਰਾਂ ਵਾਲ ਵੇਖ ਕੇ ਗੱਚ ਪੈਣ ਟਾਈਮ ਦੀ ਇਹਨਾਂ ਨੂੰ।
ਇੱਧਰ ਸਾਈਡ ਤੇ ਕਰ, ਉਹਨਾਂ ਨੂੰ ਫੋਨ ਲਾਈਏ ਕਿੱਥੇ ਆ। ਬੁਲਟ ਸਾਈਡ ਤੇ ਕਰ,
ਉਹ ਉਹਦੇ ਕਰਦੇ ਸਾਈਡ ਤੇ। ਆਹ ਕੀ ਆ, ਫੜ ਕੇ ਲਿਆਓ।
ਇੱਥੇ ਕਰ ਲਾ। ਹਾਂਜੀ ਮਿੱਤਰੋ, ਠੀਕ ਹੈ ਜੀ, ਅਸੀਂ ਪਹੁੰਚ ਗਏ ਹਾਂ ਉਹਨਾਂ ਦੇ ਕੋਲ। ਲੱਭ ਗਿਆ ਸਾਨੂੰ ਕਿੱਥੇ ਗਏ ਸੀ ਉਹ। ਉਹਨਾਂ ਮੋਟਰਸਾਈਕਲ ਪਾਰਕ ਕਰਨ ਵਾਸਤੇ, ਉਹ ਦੇਖੋ ਗੁਰੂ ਮਹਾਰਾਜ ਦਾ ਦਰਬਾਰ, ਉਹਦੇ ਅੰਦਰ ਮੋਟਰਸਾਈਕਲ ਪਾਰਕ ਹੋਣ ਡੇ। ਚਲੋ ਪਾਰਕ ਕਰਾ ਤਾ ਮੋਟਰਸਾਈਕਲ। ਹੁਣ ਇੰਦਰ ਤੇ ਅਵਤਾਰ ਗਏ ਹੋਏ ਆ, ਮੋਟਰਸਾਈਕਲ ਪਾਰਕ ਕਰਾ ਕੇ ਆਉਣਗੇ ਉਹ। ਹਾਂਜੀ, ਬਾਕੀ ਤੁਸੀਂ ਨਜ਼ਾਰਾ ਵੇਖ ਸਕਦੇ ਆ, ਆਸੇ ਪਾਸੇ ਰੌਣਕਾਂ ਲੱਗੀਆਂ ਹੋਈਆਂ। ਚੱਲ ਆ ਲੱਭੀਏ।
ਸਾਰਾ ਮੇਲਾ ਲੰਘ ਚੱਲਿਆ ਤੇ ਇਹ ਭੈਣ ਚੋ ਹੋਏ ਨਹੀਂ ਇਹਦਾ।
ਆਇਆ।
ਜੇ ਉਹ ਲੱਭਦੇ ਅਸੀਂ ਗਵਾਚ ਜਾਂਦੇ, ਅਸੀਂ ਗਵਾਚਦੇ ਉਹ ਲੱਭ ਜਾਂਦੇ।
ਲੰਗਰ ਲੰਗਰ ਛਕੀਏ ਜਿਹੜਾ ਕੰਮ ਕਰਨਾ।
ਮੇਰਾ ਵੀ ਉਹਦੇ ਵੱਲ ਧਿਆਨ ਹੋਇਆ, ਮੈਂ ਕਿਹਾ ਖਾਈਏ ਕੋ। ਉਹ ਹੀ ਆ ਗਏ ਵੀਰ ਨੇ ਲਈ ਉਹ ਗੰਨ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਉਹ ਨਹੀਂ, ਬਸ ਭਾਈ ਦੇ ਨਹੀਂ, ਮੈਂ ਗਿਆ ਸੀ ਮਾੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੜੀ ਬੱਦਰ ਹੋਣੀ।
ਮੈਂ ਘਰੇ ਨਹੀਂ, ਮੈਂ ਮੈਂ ਗਿਆ ਸੀ ਮਾੜਾ ਕਿਤੇ।
ਚੱਲ ਆ ਜਾਓ, ਮੈਂ ਇੱਦਾਂ ਹੀ ਆ ਤੁਰੇ ਜਾਈਏ।
ਵੜ ਗਿਆ ਤੇ ਸਰਕਾਰ ਜੀ ਥੱਲੇ
ਉਹ ਕਿਸ ਚੱਲ ਗਿਆ ਬਲੀ ਬੱਦਰ? ਰਹਿਣ ਦੇ ਹੁਣ, ਮੁਲਟ ਵੀ ਲਵਾ ਤਣ ਹੋਇਆ, ਜਿੱਥੇ ਮਰਜ਼ੀ ਗਵਾ ਜੀ, ਆਪੇ ਆਣਾ ਇਹਨੇ।
ਇਕਿਆਸੀ ਚਾਰ ਪੈਂਹਠ।
ਓਏ ਉਹਨੂੰ ਡੀਕ ਲੋ ਫੇਰ।
ਉਹ ਮਗਰ ਘੁਮਾਉਣ ਵਾਲਾ ਮੁੰਡਾ ਨਹੀਂ ਆ ਉਹ ਹੋਰ ਕੋਈ ਆ, ਵੇਖੀਏ ਯਾਰ ਤੇਰਾ ਮਗਰ ਸਾਹ ਨਹੀਂ ਆ।
ਸਾਹ ਸਾਲਾ ਬਾਹਰ ਵਾ। ਚਾਹ ਬਾਹਰ ਚਲ ਗਿਆ, ਕੱਲ ਆਉਣ ਡਿਆ। ਦੇਗ ਦੂਗ ਪੀਏ।
ਉਹ ਨਹੀਂ ਦੇ, ਮੈਂ ਨਹੀਂ।
ਉਹ ਪਹਿਲਾਂ ਲੰਗਰ ਖਾਈਏ, ਫੇਰ ਦੇ ਦਾਂਗੇ।
ਮੇਰਾ ਮਾਮਾ ਕੰਮ ਜ਼ਿਆਦਾ ਹੋ ਜਾਂਦਾ।
ਬਹੁਤ ਠੀਕ ਆ, ਮੂਰਖਾਂ ਵਾਸਤੇ ਥੋੜੀ ਬਣੀਆਂ ਇਹ ਚੀਜ਼ਾਂ।
ਫੇਰ ਹੀ ਉਹ ਕਬੱਡੀ ਵੇਖਣ ਦਾ ਮਜ਼ਾ ਆਉਣਾ ਥੋੜਾ ਜਿਹਾ, ਥੋੜੀ ਪੀਵਾਂਗੇ ਨਾ।
ਕਬੱਡੀ ਤੇ ਹੋ ਗਈ
ਮਾਮਾ। ਹਾਂ, ਇੰਦਰ ਨਹੀਂ ਚੱਲੀਏ, ਆਓ ਚੱਲੀਏ ਕਬੱਡੀ ਵਾਲਾ, ਲੰਗਰ ਖਾ ਲਈਏ ਪਹਿਲਾਂ।
ਮਾਮਾ ਦਾ ਕਬੱਡੀ ਵੇਖਣੀ ਚਾਹੀਦੀ ਹੈ।
ਲੰਗਰ ਖਾ ਲਈਏ, ਕਬੱਡੀ ਮਾਮਾ ਹੁਣੇ ਥੋੜਾ ਖਤਮ ਹੋਣੀ ਏ।
ਬਾਅਦ ਚਰਨ ਪੈ ਗਏ ਤੇਰੇ।
ਇੱਧਰ ਵਾਲਾ ਲੰਗਰ, ਚਲੋ ਫਿਰ ਆਓ। ਹਾਂਜੀ, ਲਓ ਜੀ, ਵੇਖੋ ਤੁਸੀਂ ਸਾਹਮਣੇ ਕਬੱਡੀ ਦੀ ਗਰਾਊਂਡ। ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ ਉੱਪਰ ਦੇ ਫਲੋਰ ਤੇ, ਤੇ ਵੇਖ ਸਕਦੇ ਕਬੱਡੀ ਦਾ ਨਜ਼ਾਰਾ। ਥੱਲੇ ਕਬੱਡੀ ਚੱਲਣ ਡਈ ਆ ਗਰਾਊਂਡ ਦੇ ਵਿੱਚ। ਆਪਣੇ ਸਾਰੇ ਹੀ ਵੀਰ ਭਰਾ ਪਲੇਅਰ ਜਿਹੜੇ ਕਬੱਡੀ ਖੇਡਣ ਡੇ, ਵੇਖੋ ਐਨ ਕੁੰਡੀਆਂ ਤੇ ਸਿੰਗ ਫਸਣ ਡੇ ਆ ਪੂਰੇ ਵਧੀਆ ਤਰੀਕੇ ਨਾਲ। ਸਾਰੇ ਵੀਰ ਭਰਾ ਵੇਖਣ ਡੇ ਆਪਣੇ ਨਜ਼ਾਰੇ ਨਾਲ। ਤੇ ਸੰਗਤਾਂ ਤੁਸੀਂ ਵੇਖ ਸਕਦੇ ਆ, ਮੇਲਾ ਪੂਰਾ ਭਰਿਆ ਹੋਇਆ ਤੇ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਵੀਰ ਭਰਾ ਆਉਣ ਡਿਆ ਹੁਣ ਆਪਣਾ ਇੱਥੇ। ਸਾਰੇ ਡੇ ਆ, ਵੇਖ ਸਕਦੇ ਉੱਪਰ ਤੁਸੀਂ ਵਿਊ। ਉਹ ਥੋੜ੍ਹੇ ਵੀਰ ਭਰਾ ਉੱਤੇ ਬੈਠੇ ਆ, ਕੁਝ ਇੱਥੇ ਥੱਲੇ ਵੇਖਣ ਡੇ। ਅਸੀਂ ਵੀ ਉੱਪਰ ਆਏ ਸੀ, ਅਸੀਂ ਕਿਹਾ ਚੱਲ ਉੱਪਰੋਂ ਵੇਖ ਲੈਂਦੇ ਅਸੀਂ। ਕਿਹਾ ਥੱਲੇ ਜਾਂਦੇ ਆ, ਕਹਿੰਦੇ ਨਹੀਂ ਉੱਤੋਂ ਠੀਕ ਆ, ਹਵਾ ਬੜੀ ਚੱਲਣ ਡਈ, ਨਾਲੇ ਮੌਸਮ ਬਹੁਤਾ ਵਧੀਆ ਹੋਇਆ ਪਿਆ। ਤੇ ਵੇਖੋ ਤੁਸੀਂ ਨਜ਼ਾਰਾ ਕਬੱਡੀ ਦਾ, ਗਰਾਊਂਡ ਕਿੱਡੀ ਕਿੱਡੀ ਸੋਹਣੀ ਗਰਾਊਂਡ ਲੱਗਣ ਡਈ ਕਬੱਡੀ ਦੀ। ਆਹ ਵੇਖੋ ਪਿੱਛੇ ਸਾਰੇ ਗੁਰਦੁਆਰਾ ਸਾਹਿਬ ਆ।
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਸ਼ੇਰਾਂ ਵਾਲੀ ਦਾ।
ਤੋਰਤੀ ਵਿੱਚ ਫੇਰ। ਇੰਦਰ ਆਖਣ ਡਿਆ ਦੇਗ ਲੱਭਣੀ ਆ, ਲ- ਬਾਬੇ ਨੂੰ ਪੁੱਛ ਲੈ।
ਨਾ ਨਾ
ਭਰਾ ਅਸੀਂ ਤੇ ਪੀਣੇ ਪੂਣੇ ਨਹੀਂ ਆ ਤੇ ਤੂੰ ਵੇਖ ਲੈ ਆਪਣਾ ਸਾਰ। ਤੂੰ ਭਰਾ ਡੇਲੀ ਡੇਲੀ ਪੀਣ ਵਾਲਾ ਬੰਦਾ ਵਾ ਨਾ।
ਓਏ ਇਹਨਾਂ ਦੇ ਇਹਨਾਂ ਦੇ ਡੇਰੇ ਨੂੰ ਜਦੋਂ ਮੋੜ ਮੁੜੀਏ ਪਹਿਲਾਂ ਪਤਾ ਲੱਗ ਜਾਂਦਾ ਅਮਲੀਆਂ ਦਾ ਘਰ ਆ ਗਿਆ।
ਉਹ
ਇਹਦਾ ਮੂੰਹ ਵੇਖ ਕੇ ਤੇ ਦੱਸ ਸਕਦੇ ਅਮਲੀ ਆ ਪੂਰਾ। ਮੂੰਹ ਤੇ ਸਾਲਾ ਲੁੱਟਾਂ ਖੋਹਾਂ ਵਾਲਾ ਲੱਗਦਾ ਓਏ। ਹੋਰ ਤਾਂ ਨਹੀਂ, ਵੈਦਰ ਬੜਾ ਘੈਂਟ ਹੋਇਆ ਇੱਧਰ।
ਹਾਂ, ਸਹੀ ਹੈ, ਸਹੀ ਹੈ। ਸੰਗਤ ਘਟ ਗਈ ਹੁਣ ਉਦਾਂ ਵੀ, ਧਿਆਨ ਨਾਲ।
ਚੱਲ ਜਾਂਦੇ ਆ, ਉਹ ਲੱਭੋ ਯਾਰ।
ਨਹੀਂ ਓਏ
ਓਏ ਉਹ ਲੱਭੋ।
ਭਾਈ ਮੰਝ ਸਾਹਿਬ।
ਨਹੀਂ ਭਾਵੇਂ ਥੋੜੀ ਥੋੜੀ ਪੀਏ, ਆ ਜਾਓ ਯਾਰ ਕਿਤੇ ਲੱਭੀਏ। ਉਹ ਚਲੋ ਇੰਦਰ, ਉਹ ਦੇਖ ਲੱਭੀਏ, ਭਾਵੇਂ ਥੋੜੀ ਥੋੜੀ ਪੀਏ, ਦੋ ਦੋ ਘੋਟੀ ਪੀਵਾਂਗੇ।
ਉਹ ਮੈਂ ਨਹੀਂ ਪੀਣੀ ਓਏ, ਮੈਨੂੰ ਅਸਰ ਯਾਰ ਮੇਰਾ ਨਹੀਂ ਸੈੱਟ ਹੁੰਦਾ ਖਾਣਾ।
ਉਹ ਆਂਦਾ ਮੈਨੂੰ ਅਸਰ ਬੜੀ ਛੇਤੀ ਉਹ ਆਂਦਾ।
ਨਹੀਂ, ਮੈਂ ਮਾਮਾ ਮੇਰਾ ਹਾਂ।
ਹੈਂ ਓਏ, ਹਾਂ
ਕਹਿੰਦਾ ਵਲੌਗ ਜਿਹਾ ਕੱਢ ਦੇ ਤਾਂ ਗੱਲਾਂ ਲਾਈ।
ਲਾ ਲਾ ਗੱਲਾਂ ਲਾ ਮਾਮਾ, ਫਿਰ ਕੀ ਆ।
ਚੱਲ ਅੱਡੇ ਚੋਂ ਮੈਂ ਬਾਅਦ ਚ ਆ ਜਾਣਾ।
ਫਿਰ।
ਹਾਂਜੀ ਮਿੱਤਰੋ, ਅਸੀਂ ਆਏ ਹਾਂ ਪੰਘੂੜਿਆਂ ਵਾਲੀ ਸਾਈਡ। ਹੁਣ ਤੁਸੀਂ ਵੇਖ ਸਕਦੇ ਆ ਪੰਘੂੜੇ ਲੱਗੇ ਹੋਏ ਆ, ਲੈ ਝੂਟੇ ਮਾਟੇ ਲੈਣ ਡੇ ਲੋਕੀ। ਅਰੇ ਵੀਰ ਭਰਾ ਨਜ਼ਾਰੇ ਲੈਣ ਡੇ ਆ। ਇਹ ਇੰਦਰ ਕਹਿੰਦਾ ਝੂਟਾ ਲੈਣਾ ਵਾ ਪੰਘੂੜੇ ਤੇ, ਤੇ ਵੇਖ ਕੇ ਪੰਘੂੜੇ ਨੂੰ ਕਹਿੰਦਾ ਨਹੀਂ ਵੀਰੇ ਨਹੀਂ, ਡਰ ਗਿਆ ਹੋਣਾ, ਕਹਿੰਦਾ ਨਹੀਂ ਮੈਂ ਨਹੀਂ ਲੈਣਾ। ਹਾਂ, ਵੇਖ ਸਕਦੇ ਸਾਰੇ ਭਰਾ ਵੀ ਪੰਘੂੜੇ ਲੱਗੇ ਆ, ਪਰ ਥੋੜ੍ਹੇ ਲੱਗੇ ਆ, ਇੰਨੇ ਜ਼ਿਆਦੇ ਖਾਸ ਨਹੀਂ ਮਾਹੌਲ ਚਾਲ ਪੰਘੂੜਿਆਂ ਦਾ ਇੰਨਾ ਕੋਈ। ਬਾਕੀ ਬਣਿਆ ਤਾਂ ਹੈਗਾ ਹੀ ਆ ਥੋੜ੍ਹਾ ਬਹੁਤ। ਹੂੰ ਇੰਦਰ ਨੂੰ ਡਏ ਆਪਾਂ।
ਜਸ਼ਨ ਜਸ਼ਨ ਨੂੰ ਟੱਟੀ ਨਹੀਂ ਹੋਣੀ। ਜਸ਼ਨ ਦੀ ਟੱਟੀ ਉੱਤੇ ਹੀ ਨਿਕਲ ਜਾਣੀ।
ਉਹ ਸਾਲਾ ਕੱਚੇ ਪਜਾਮੇ ਨੂੰ ਜੂ ਮਾਰ ਉਹ ਵੇ।
ਉਹ ਮੁੜ ਕੇ ਮੇਰੇ ਤੇ ਮਾਰ ਦੇਣਾ।
ਲੈ ਚਲੀਏ।
ਚੱਲ।
ਯਕੀਨ ਨਹੀਂ ਹੈਗਾ ਆਪਣਾ। ਉਹ ਜਾਣੇ ਆ।
ਹਾਂਜੀ ਮਿੱਤਰੋ ਜੀ, ਹੁਣ ਹੋ ਗਿਆ ਹਨੇਰਾ, ਹਨੇਰਾ ਹੋ ਗਿਆ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਸੱਤ ਸਾਢੇ ਸੱਤ ਵੱਜ ਗਏ ਆ ਰਾਤ ਦੇ। ਅਤੇ ਅਸੀਂ ਹੁਣ ਚੱਲੇ ਹਾਂ ਘਰ ਨੂੰ ਵਾਪਸ। ਅਤੇ ਹੁਣ ਰਾਸਤੇ 'ਚ ਆ ਅਤੇ ਭੀੜ ਬੜੀ ਆ, ਹੌਲੀ ਹੌਲੀ ਹੁਣ ਸਾਨੂੰ ਜਾਣਾ ਪੈਣਾ ਵਾ, ਹੌਲੀ ਹੌਲੀ ਰਾਸਤੇ ਦੇ ਵਿੱਚ ਲੰਘ। ਅਤੇ ਚਲੋ ਮਿੱਤਰੋ ਜੀ, ਅਸੀਂ ਹੁਣ ਚੱਲੇ ਹਾਂ। ਇੱਥੇ ਹੋ ਗਏ ਹੁਣ ਆਪਣੇ ਵਲੋਗ ਦੀ ਐਂਡਿੰਗ, ਠੀਕ ਜੇ। ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਅਤੇ ਆਪਣੇ ਵੀਰ ਭਰਾ ਜਿਹੜੇ ਵਲੋਗ ਵੇਖਦੇ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਓਕੇ ਜੀ, ਧੰਨਵਾਦ।